GuruNanakDevHospital ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਮਲਟੀ ਸਟੋਰੀ ਪਾਰਕਿੰਗ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅੰਮ੍ਰਿਤਸਰ ਤੋਂ GuruNanakDevHospital ਦੇ ਵਿੱਚ ਪਾਰਕਿੰਗ ਦੀ ਸਮੱਸਿਆ ਬਹੁਤ ਸਾਰੀ ਆ ਰਹੀ ਸੀ, ਜਿਸ ਨੂੰ ਦੇਖਦੇ ਹੋਏ ਹੁਣ ਅਗਲੇ ਮਹੀਨੇ ਯਾਨੀ ਕਿ ਸਤੰਬਰ ਦੇ ਵਿੱਚ GuruNanakDevHospital ਦੇ ਵਿੱਚ ਮਲਟੀ ਸਟੋਰੀ ਪਾਰਕਿੰਗ ਦੀ ਸ਼ੁਰੂਆਤ ਕੀਤੀ ਜਾਵੇਗੀ, ਜਿਸ ਦੇ ਵਿੱਚ ਇੱਕ ਹਜ਼ਾਰ ਗੱਡੀਆਂ ਅਤੇ ਪੰਜ ਸੌ ਮੋਟਰਸਾਈਕਲ ਲਗਾ ਸਕਦੇ ਹੋ। ਦੱਸ ਦਈਏ ਕਿ ਬਹੁਤ ਸਾਰੇ ਅਗਰ ਪੇਸ਼ੈਂਟਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਪਾਰਕਿੰਗ ਦੀ ਸਮੱਸਿਆ ਆਉਂਦੀ ਸੀ। ਜਦੋਂ ਆਪਣੇ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਸਨ ਤਾਂ ਬਾਹਰ ਪਾਰਕਿੰਗ ਦੀ ਬਹੁਤ ਸਾਰੀ ਸਮੱਸਿਆ ਆਉਂਦੀ ਸੀ, ਜਿਸ ਦੇ ਨਾਲ ਉਹਨਾਂ ਦੇ ਵਾਹਨ ਵੀ ਚੋਰੀ ਹੋ ਜਾਂਦੇ ਸਨ। ਲੇਕਿਨ ਹੁਣ ਇਸ ਸਮੱਸਿਆ ਤੋਂ ਉਹਨਾਂ ਮਰੀਜ਼ਾਂ ਨੂੰ ਅਤੇ ਸਟਾਫ ਨੂੰ ਵੀ ਛੁਟਕਾਰਾ ਮਿਲੇਗਾ, ਕਿਉਂਕਿ ਇਸ ਮਲਟੀ ਸਟੋਰੀ ਪਾਰਕਿੰਗ ਦੇ ਵਿੱਚ ਦੋ ਫਲੋਰ ਬਣਾਏ ਗਏ ਨੇ, ਜਿਸ ਦੇ ਵਿੱਚ ਤੁਸੀਂ ਇੱਕ ਹਜ਼ਾਰ ਗੱਡੀਆਂ ਲਗਾ ਸਕਦੇ ਹੋ ਤੇ ਪੰਜ ਸੌ ਮੋਟਰਸਾਈਕਲ, ਯਾਨੀ ਕਿ ਕੋਈ ਵੀ ਜਿਹੜਾ ਟੂ ਵੀਲਰ ਵਾਹਨ ਹੈ ਉਹ ਵੀ ਤੁਸੀਂ ਲਗਾ ਸਕਦੇ ਹੋ। ਦੱਸ ਦਈਏ ਕਿ ਇਹ ਪਾਰਕਿੰਗ ਸਟਾਫ ਅਤੇ ਡਾਕਟਰਸ ਦੇ ਲਈ ਫ੍ਰੀ ਹੋਵੇਗੀ, ਲੇਕਿਨ ਮਰੀਜ਼ਾਂ ਦੇ ਲਈ, ਮਰੀਜ਼ਾਂ ਜੋ ਕਿ ਆਪਣੇ ਵਹੀਕਲਸ ਇੱਥੇ ਲਗਾਉਣਗੇ, ਉਹਨਾਂ ਲਈ ਇਹ ਪਾਰਕਿੰਗ ਪੇਡ ਹੋਏਗੀ। ਤਾਂ ਬਹੁਤ ਜਲਦ ਯਾਨੀ ਕਿ ਅਗਲੇ ਮਹੀਨੇ ਸਤੰਬਰ ਦੇ ਵਿੱਚ ਇਸ ਮਲਟੀ ਸਟੋਰੀ ਪਾਰਕਿੰਗ ਦੀ ਸ਼ੁਰੂਆਤ ਕੀਤੀ ਜਾਏਗੀ। ਜੋ ਜੋ ਵੀ ਖਾਮੀਆਂ ਨਜ਼ਰ ਆ ਰਹੀਆਂ ਨੇ ਇਸ ਪਾਰਕਿੰਗ ਦੇ ਵਿੱਚ, ਉਹ ਹੁਣ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਅਗਲੇ ਮਹੀਨੇ ਕੰਮ ਪੂਰਾ ਮੁਕੰਮਲ ਹੋਣ ਤੋਂ ਬਾਅਦ GuruNanakDevHospital ਦੇ ਵਿੱਚ ਨਵੀਂ ਮਲਟੀ ਸਟੋਰੀ ਪਾਰਕਿੰਗ ਲੋਕਾਂ ਨੂੰ ਦਿੱਤੀ ਜਾਏਗੀ, ਜਿਸ ਦੇ ਨਾਲ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆ ਜੋ ਕਿ ਪਾਰਕਿੰਗ ਤੋਂ ਆਉਂਦੀਆਂ ਨੇ ਉਸ ਤੋਂ ਛੁਟਕਾਰਾ ਮਿਲੇਗਾ।